ਜਿਹੜੇ ਕਾਨੂੰਨ ਇਹ ਲੈ ਕੇ ਮੋਦੀ ਸਰਕਾਰ ਆਈ ਕੰਪਨੀ ਤੁਹਾਨੂੰ ਪਤਾ ਹੈ ਕਿ ਨਵੰਬਰ 2020 ਦੇ ਵਿੱਚ ਕੁਰੂਨਾ تقریبا 1 ਸਾਲ ਇਹ ਮੂਵਮੈਂਟ 1 ਸਾਲ ਤੋਂ ਚੰਦ ਦਿਨ ਅੱਗੇ ਚੱਲੀ ਤੇ 21 ਦੇ ਵਿੱਚ ਦਸੰਬਰ ਚ ਆ ਕੇ ਨਵੰਬਰ ਦੀ ਮੂਵਮੈਂਟ ਚੱਲੀ ਜਿਹੜੀ ਹੈ 21 ਦਸੰਬਰ ਦੇ ਵਿੱਚ ਮੋਦੀ ਨੇ ਸਾਰੇ ਕੰਪਨੀ ਨੂੰ ਵਾਅਦਾ ਕਰਕੇ ਵਾਪਸ ਉਹਦੇ ਵਿੱਚ ਬਹੁਤ ਸਾਰੀਆਂ ਗੱਲਾਂ ਜਦੋਂ ਕਾਨੂੰਨ ਵਾਪਸ ਲਏ ਨੇ ਕੋਈ ਸ਼ਰਤਾ ਬਣੀ ਹੈ ਮਦਦ ਸਰ ਥੱਲੇ ਕਰੋ ਜਿਹਦੇ ਵਿੱਚ ਇੱਕ ਵੱਡੀ ਸਾਰਿਆਂ ਨਾਲ ਵੱਡੀ ਸ਼ਰਤ ਸੀ ਕਿਸਾਨੀ ਦੀ ਸਾਰੇ ਹਿੰਦੁਸਤਾਨ ਦੀ ਕਿ ਜਿਹੜੀ ਮਿਨਿਮਮ ਸਪੋਰਟ ਪ੍ਰਾਈਸ ਹੈ ਉਹਨੂੰ ਅਸੀਂ ਲੀਗਲਾਈਜ਼ ਕਰਾ ਦੇ ਅਗਲੀ ਜਾਮਾ ਪਹਿਨਾ ਮੰਗ ਫਿਰ ਜਿਹੜੇ ਸਾਡੇ ਕਿਸਾਨ ਵੀਰ ਜਿਨ੍ਹਾਂ ਦੀ ਸ਼ਹਾਦਤ ਬਾਰਡਰ ਤੇ ਹੋਈ ਸੀ ਉਹਨਾਂ ਦੇ ਖਿਲਾਫ ਜਿੰਨੇ ਵੀ ਕੇਸ ਬਣੇ ਸੀ ਇੱਕ ਸਾਲ ਉਹ ਸਾਰੇ ਵਾਪਸ ਲੈ ਗਏ ਤੇ 700 ਤੋਂ ਵੱਧ ਜਿਹੜੀਆਂ ਸ਼ਾਂਤਾਂ ਹੋਈਆਂ ਸੀ ਇਹ ਉੱਥੇ ਇੱਕ ਫੈਸਲਾ ਕੀਤਾ ਗਿਆ ਸੀ ਯੂਨਿయన్స్ ਨਾਲ ਸਯੁਕਤ ਕਿਸਾਨ ਮੋਰਚੇ ਦੇ ਸਾਰੇ ਹੀ ਆਊਟਫਿਟਸ ਦੇ ਜਿਹਦੇ 4 450 ਆਰਗੇਨਾਈਜੇਸ਼ਨ ਇਹ ਗੱਲ ਕਹੀ ਗਈ ਸੀ ਕਿ ਉਹਨਾਂ ਨੂੰ ਫਾਈਨੈਂਸ਼ੀਅਲੀ ਵੀ ਕੰਪਨਸੇਟ ਕਰਾਂਗੇ ਉਹਨਾਂ ਨੂੰ ਨੌਕਰੀਆਂ ਵੀ ਦਿੱਤੀਆਂ ਜਾਣਗੀਆਂ ਸਾਡੀ ਸਰਕਾਰ ਜਿਹੜੀ ਪਾਰਟੀ ਦੀ ਸੀ ਕਾਂਗਰਸ ਦੀ ਉਹਨਾਂ ਨੇ 350 ਕਿਸਾਨਾਂ ਨੂੰ ਨੌਕਰੀ ਵੀ ਦਿੱਤੀ 5-5 ਲੱਖ ਰੁਪਏ ਲਈ ਇਸ ਤੋਂ ਇਲਾਵਾ ਹੋਰ ਬਹੁਤ ਸਾਰੀਆਂ ਇਸ਼ਕਤਾਂਸ ਗਵਰਨਮੈਂਟ ਆਫ ਇੰਡੀਆ ਨੇ ਸਾਰਿਆਂ ਨੂੰ ਵੱਡੀ ਬਦਕਿਸਮਤੀ ਦੀ ਗੱਲ ਹੈ ਮੋਦੀ ਸਾਹਿਬ ਨੇ ਕਾਨੂੰਨ ਵਾਪਸ ਲੈ ਲਏ ਬਟ ਉਹਨਾਂ ਦੀ ਇਹ ਚ ਨਹੀਂ ਆ ਰਹੇ ਕੋਈ ਵੀ ਕਾਗਜ਼ੀ ਤੌਰ ਤੇ ਨੋਟੀਫਿਕੇਸ਼ਨ ਨਹੀਂ ਕੀਤੀ ਜੇ ਅੱਜ ਵੀ ਵੇਖਿਆ ਜੇ ਕਾਨੂੰਨ ਬਕਾਇਦਾ ਤੌਰ ਉੱਥੇ ਦੇ ਉੱਥੇ ਹੀ ਹੋਣ ਹੁਣ ਆਪ ਆਈਏ ਹੁਣ ਇੱਕ ਮਿੰਟ ਜਿਹੜਾ ਸਾਡੇ ਕੁਝ ਸਯੁਕਤ ਕਿਸਾਨ ਮੋਰਚੇ ਦੇ ਕੁਝ ਆਰਗੇਨਾਈਜੇਸ਼ਨ ਦੇ ਖੇ ਫੈਸਲਾ ਕੀਤਾ ਕਿ ਇਸੇ ਮੂਵਮੈਂਟ ਫਿਰ ਸ਼ੁਰੂ ਕਰਨਾ ਤਿੰਨ ਚਾਰ ਦਫਾ ਉਹਨਾਂ ਦੀ ਸੈਂਟਰਲ ਗਵਰਨਮੈਂਟ ਦੇ ਮੰਤਰੀਆਂ ਨਾਲ ਗੱਲ ਹੋਈ ਜਿਹਦੇ ਵਿੱਚ ਭਗਵੰਤ ਮਾਨ ਜੀ ਮੰਤਰੀ ਜਿਹੜੇ ਨੇ ਉਹ ਵੀ ਵਿੱਚ ਵਿਚੋਲੇ ਵਿੱਚ ਇਹ ਬੈਠੇ ਸਾਰੇ ਬਸ ਹੁਣ ਇਹ ਹੈ ਕਿ ਤੁਸੀਂ ਅਸੀਂ ਇੱਕੋ ਗੱਲ ਕਹਿਣਾ ਚਾਹੁੰਦੇ ਹਾਂ ਕਿ ਸਾਰੀ ਦੁਨੀਆ ਦੇ ਵਿੱਚ ਬਿਲਕੁਲ ਇਸ ਕਿਸਮ ਦੀਆਂ ਕਿਸਾਨਾਂ ਦੀਆਂ ਮੂਵਮੈਂਟਸ ਵਿਸ਼ੇਸ਼ ਤੌਰ ਤੇ ਯੂਰਪ ਵਿੱਚ ਚੱਲ ਰਹੇ ਹਨ ਫ੍ਰੈਂਚ ਪ੍ਰੈਜ਼ੀਡੈਂਟ ਬੈਕਰੌਨ ਜਿਹੜੇ ਨੇ ਉਹਨਾਂ ਨੇ ਫ੍ਰਾਂਸ ਦੇ ਵਿੱਚ ਬੈਠੇ ਹੋਏ ਕਿਸਾਨਾਂ ਨੂੰ ਬੁਕਾਇੰਦਾ ਔਰ ਖੁਦ ਆ ਕੇ ਮਿਲੇ ਫ੍ਰਾਂਸ ਚ ਚੱਲ ਰਹੀ ਜਰਮਨੀ ਚ ਚੱਲ ਰਹੀ ਬਹੁਤ ਸਾਰੇ ਦੇਸ਼ਾਂ ਦੇ ਵਿੱਚ ਚੱਲ ਰਹੀ ਇਹ ਬੜੀ ਵੱਡੀ ਬਦਕਿਸਮਤੀ ਦੀ ਗੱਲ ਹੈ ਕਿ ਜੇ ਕਿਸਾਨ ਵੀਰ ਆਪਣੀ ਗੱਲ ਹਿੰਦੁਸਤਾਨ ਦੀ ਸਰਕਾਰ ਨਾਲ ਕਰਤੇ ਕਿੱਥੇ ਕਰਨਾ ਸੀ ਆਪਣੇ ਦੇਸ਼ ਦੇ ਕੈਪੀਟਲ ਚ ਕਰਨੀ ਤੁਸੀਂ ਜੋ ਹਰਿਆਣੇ ਦੀ ਸਰਕਾਰ ਨੇ ਰਸਤਾ ਤਿਆਰ ਕੀਤਾ ਹੈ ਸਾਦਾ ਸ਼ੰਭੂ ਦਾ ਬਾਰਡਰ ਤੇ ਖਨੌਰੀ ਦਾ ਬਾਰਡਰ ਜਿਸ ਢੰਗ ਨਾਲ ਕਿਲਾ ਨਾਲ ਬਕਾਇਦਾ ਤੌਰ ਉਥੇ ਗਿੱਲ ਕਿਲਾ ਦਾ ਇਹੋ ਜਿਹਾ ਪ੍ਰਬੰਧ ਕੀਤਾ ਜਿਹੜਾ ਚੀਨ ਦੇ ਬਾਰਡਰ ਤੇ ਪਾਕਿਸਤਾਨ ਦੇ ਬਾਰਡਰ ਤੇ ਹੈ ਉਹਨਾਂ ਦੇ ਟ੍ਰੂਪਸ ਨੂੰ ਰੋਕਣ ਦਾ ਪ੍ਰਬੰਧ ਹੈ ਨਹੀਂ ਪੰਜਾਬ ਦੀ ਕਿਸਾਨੀ ਨੂੰ ਰੋਕਣ ਵਾਸਤੇ ਇਹ ਬਕਾਇਦਾ ਤੌਰ ਜਿਹੜੀ ਸਾਰਿਆਂ ਨੂੰ ਵੱਡੀ ਗੱਲ ਅਸੀਂ ਕਹਿੰਦੇ ਹਾਂ ਅਮਨ ਤੇ ਸ਼ਾਂਤੀ ਨਾਲ ਸਾਡੇ ਕਿਸਾਨ ਭਰਾ ਬੈਠੇ ਸੀ ਕੋਈ ਵੀ ਹਰਿਆਣੇ ਦੇ ਬਾਰਡਰ ਨੂੰ ਕਰਾਸ ਨਹੀਂ ਸੀ ਇਹ ਜੋ ਕੁਝ ਵੀ ਚੰਦ ਦਿਨ ਪਹਿਲੇ ਹਰਿਆਣੇ ਦੀ ਸਰਕਾਰ ਨੇ ਕੀਤਾ ਉਹਦੀ ਸਖਤ ਨਿਖੇਦੀ ਅਸੀਂ ਕਰਦੇ ਆ ਕਿਉਂਕਿ ਇਹ ਦੇਸ਼ ਦੀ ਪਛਾਣ ਮਹਾਤਮਾ ਬੁੱਧ ਦੇ ਨਾਮ ਇਸ ਦੇਸ਼ ਦੀ ਪਛਾਣ ਮਹਾਤਮਾ ਗਾਂਧੀ ਦਾ ਹੈ ਹਿੰਦੁਸਤਾਨ ਨੂੰ ਦੁਨੀਆ ਦੀ ਸਾਰਿਆਂ ਨੂੰ ਵੱਡੀ ਡੈਮੋਕ੍ਰੇਸੀ ਕਿਹਾ ਜਾਂਦਾ ਲੋਕਤੰਤਰ ਕਿਹਾ ਜਾਂਦਾ ਕੋ ਤੁਸੀਂ ਇਹੋ ਜਿਹਾ ਕੰਮ ਤੇ ਕਦੀ ਤਾਲਿਬਾਨੀਆਂ ਨੇ ਆਪਣੇ ਲੋਕਾਂ ਨਾਲ ਨਹੀਂ ਕੀਤਾ ਜੋ ਹਰਿਆਣੇ ਦੀ ਸਰਕਾਰ ਨੇ ਪੰਜਾਬ ਦੀ ਕਿਸਾਨੀ ਨਾਲ ਕੀਤਾ। ਹੁਣ ਉੱਤੇ ਮੈਂ ਹਸਪੀਟਲ ਚੋ ਗਿਆ ਆ। ਤਕਰੀਬਨ ਜਿਹੜਾ 2.300 ਸਾਡਾ ਕਿਸਾਨ ਫਟੜ ਪਿਆ। ਉਹਦੇ ਵਿੱਚ ਜ਼ਿਆਦਾ ਦੁਨਾਲੀ ਦੀਆਂ ਜਿਹੜੇ ਸ਼ਰਲਿਆਂ ਵਾਲੇ ਕਾਰਤੂਸ ਹੁੰਦੇ ਮੈਂ ਉਹ ਜਟਕੀ ਬੋਲੀ ਦੱਸਣ ਲੱਗਾ ਸ਼ਰਲਿਆਂ ਵਾਲੇ ਕਾਰਤੂਸ ਵਰਤੇ ਗਏ। ਉਹਦਾ ਕਾਰਨ ਇਹ ਅਸੀਂ ਸੋਚੀ ਪਹਿਲੀ ਗੱਲ ਤੇ ਵੇਖੋ ਇਹ ਹਿੰਦੁਸਤਾਨ ਦੀ ਆਰਮੀ ਕੋ ਵੈਪਨ ਨਹੀਂ ਇਹ ਹਿੰਦੁਸਤਾਨ ਦੀ ਪੁਲਿਸ ਕੋ ਵੈਪਨ ਨਹੀਂ ਦਿਨਾਲੀ ਇਹ ਪੈਰਾ ਮਿਲਟਰੀ ਫੋਰਸਿਸ ਕੋ ਨਹੀਂ ਪਹਿਲੀ ਗੱਲ ਤੇ ਦੀ ਇਨਵੈਸਟੀਗੇਸ਼ਨ ਹੋਣੀ ਜੈਨ ਇਨੀਆਂ ਦਿਨਾਲੀਆਂ ਕਿੱਥੋਂ ਆਈਆਂ ਫਿਰ ਹਰਿਆਣੇ ਪੁਲਿਸ ਦੇ ਨਾਲ ਚਿੱਟੇ ਕੱਪੜਿਆਂ ਦੇ ਵਿੱਚ ਸਿਵਲਿਅਨ ਕੱਪੜੇ ਤੇ ਇਹਨੇ ਲੋਕ ਕਿਸ ਤਰ੍ਹਾਂ ਇਹ ਜਿੰਨੇ ਵੀ ਸਾਡੇ ਵੀਰ ਫੱਟੜ ਹੋਏ ਨੇ ਸਾਰੀ ਅਸੀਂ ਇਨਵੈਸਟੀਗੇਸ਼ਨ ਕੀਤੀ ਹੈ ਸਾਰੇ ਪੰਜਾਬ ਦੇ ਏਰੀਏ ਦੇ ਵਿੱਚ ਤਕਰੀਬਨ 5-400 ਘਾਜ਼ ਅੰਦਰ ਵੜ ਕੇ ਪਹਿਲੇ ਟਾਇਰ کیسے ਝੱਲ ਮਾਰੇ ਗਏ ਨੇ ਉਹਨਾਂ ਨੂੰ ਪਿੱਛੇ ਕਰਕੇ ਜਿਹੜੇ ਬਕਾਇਆ ਕਾਬੂ ਆ ਗਏ ਉਹਨਾਂ ਦੇ ਟਰੈਕਟਰ ਭੰਨ ਦਿੱਤੇ ਗਏ ਟਾਇਰ ਭੰਨ ਦਿੱਤੇ ਉਹਨਾਂ ਦਾ ਨੁਕਸਾਨ ਕੀਤਾ ਗਿਆ ਚਾਰ ਪੰਜ ਸਾਡੇ ਲੋਕਾਂ ਨੂੰ ਕਿਸਾਨ ਭਰਾਵਾਂ ਨੂੰ ਤੇ ਬੋਰੀਆਂ ਵਿੱਚ ਬੰਨ ਕੇ ਚੋੱਕੇ ਲੈ ਗਏ ਜਿੰਨਾਂ 'ਚੋ ਇੱਕ ਸਾਡਾ ਭਰਾ ਜਿਹੜਾ ਰੋहतक ਦੇ ਪੀਜੀਆਈ 'ਚੋਂ ਤੁਹਾਨੂੰ ਪਤਾ ਹੈ ਹਾਈ ਕੋਰਟ ਦੀ ਵਨਰੇਬਲ ਹਾਈ ਕੋਰਟ ਦੇ ਇੰਟਰਵੈਂਸ਼ਨ ਤੋਂ ਬਾਅਦ ਪੀਜੀਆਈ ਚੰਡੀਗੜ੍ਹ ਲੈ ਕੇ ਆਂਦੇ ਲੱਤਾਂ ਤੋੜ ਦਿੱਤੀਆਂ ਗਈਆਂ ਜਵਾੜੇ ਤੋੜ ਦਿੱਤੇ ਗਏ ਬਾਹਾਂ ਤੋੜ ਦਿੱਤੀਆਂ ਹੁਣ ਜਿੱਥੇ ਅਸੀਂ ਜਾਏ ਆ ਸਾਰੇ ਨੌਜਵਾਨ ਵੀਰਾਂ ਦੇ ਗੋਲੀਆਂ ਦੇ ਪੈਲੇਟ ਵੱਜੇ ਉਹਦਾ ਮਤਲਬ ਇਹ ਸੀ ਸੋਚੀ ਸਮਝੀ ਸਾਜ਼ਿਸ਼ ਦੇ ਨਾਲ ਕਿ ਪੈਲੇਟ ਤਾਂ ਮਾਰੇ ਕੇ ਦਾ ਤੁਬਾਕਾ ਜ਼ਿਆਦਾ ਹੁੰਦਾ ਡਰ ਤੇ ਖੌਫ ਜ਼ਿਆਦਾ ਹੋਏਗਾ ਲੀਥਲ ਇਹਨਾਂ ਨੇ ਉਹ ਜਿਹੜੇ ਵੱਡੇ ਕਾਰਤੂਸ ਨਹੀਂ ਐਲਜੀ ਉਹ ਨਹੀਂ ਭਰੇ ਜਿਹੜੇ ਛੋਟੇ ਸੀ ਉਹ ਤਾਂ ਭਰੇ ਨੇ ਕਿ ਇਹਦੇ ਇਸ ਦੇ ਨਾਲ ਕਰਨ ਸਿੰਘ ਲੜਕਾ ਬਠੰਡੇ ਮਾਨਸੇ ਹਲਕੇ ਦੀ ਜਿਹੜੀ ਡੈਥ ਹੋਈ ਅਸੀਂ ਡਮਾ ਭਗਵੰਤ ਜੀ ਭਗਵੰਤ ਜੀ ਮੇਰੀ ਗੱਲ ਚੰਗੀ ਤਰ੍ਹਾਂ ਸੁਣ ਲਓ ਬਰਗਾੜੀ ਤੇ ਬਹਿ ਬਿਲਕੁਲਾ ਚ ਹੋਈ ਮੌਕੇ ਤੇ ਆ ਕੇ ਸਾ ਪ੍ਰਕਾਸ਼ ਸਿੰਘ ਬਾਦਰੀਆ ਸੁਖਬੀਰ ਸਿੰਘ ਬਾਦਲ ਨੇ ਪੈਰ ਨਹੀਂ ਥੀਕੀ ਇਹਨਾਂ ਨੂੰ ਤੂੰ ਹੁਕਮ ਆਏ ਤੁਹਾਡੀ ਪੁਲਿਸ ਨੇ ਫਾਇਰ ਕੀਤਾ ਤਾਂ ਉਹਨਾਂ ਨੂੰ ਵਿੱਚ ਪਾਇਆ ਇਹ ਵੀ ਜਿਹੜੀ ਫਾਇਰਿੰਗ ਹੋਈ ਹੈ ਇਹ ਬਕਾਇਦਾ ਤੌਰ ਸਾਰੇ ਪੰਜਾਬ ਦਾ ਮੰਨ ਹੈ ਅਨਿਲ ਵੇਜ ਜਿਹੜਾ ਹੂ ਮਿਨਿਸਟਰ ਹੈ ਹਰਿਆਣੇ ਦਾ ਇਹ ਉਹਦੀ ਡਾਇਰੈਕਸ਼ਨ ਤੇ ਕੀਤੀ ਗਈ ਕੋਈ ਵੀ ਐਸਪੀ ਜਾਂ ਕੋਈ ਵੀ ਡੀਸੀ ਆਪਣੇ ਲੈਵਲ ਤੇ ਐਡੀ ਵੱਡੀ ਕਾਰਵਾਈ ਨਹੀਂ ਕਰ ਸਕਦਾ ਅਸੀਂ ਮੰਗ ਮੰਗ ਰਹੇ ਆ ਕਿ ਪਹਿਲੇ ਐਫਆਈਆਰ ਚ ਸਿੱਧੇ ਤੋਂ ਅਨਿਲ ਵਿਜੇ ਦਾ ਨਾਮ ਦਿੱਤਾ ਜਾਏ 300 ਸਾਡਾ ਜਿਹੜਾ ਕਿਸਾਨ ਭਰਾ ਬੈਠਾ ਉਹਨਾਂ ਦੀ ਇੰਡੀਵਿਜੂਅਲ ਐਫਆਈਆਰਾਂ ਕੱਟੀਆਂ ਜਾਣ ਉਹਨਾਂ ਦੇ ਕੇਸਸ ਰਜਿਸਟਰ ਕੀਤੇ ਜਾਣ ਇੱਕ ਹੋਰ ਮੈਂ ਤੁਹਾਨੂੰ ਉਹ ਸ਼ੁਭ ਕਰਨ ਸਿੰਘ ਦੇ ਮੈਂ ਤੁਹਾਨੂੰ ਇਹ ਦੱਸਣਾ ਚਾਹਨਾ ਆਨਰੇਬਲ ਸੁਪਰੀਮ ਕੋਰਟ ਦੀ ਬਕਾਇਦਾਤ ਰੂਲਿੰਗ ਹੈ ਕਿ ਟੈਰੀਟੋਰੀਅਲ ਡਿਸਪੂਟ ਚ ਪੈਨਦੀ ਲੋੜ ਨਹੀਂ ਹਰਿਆਣਾ ਕਹਿੰਦਾ ਸਾਡੇ ਏਰੀਏ ਵਿੱਚ ਹੈ ਪੰਜਾਬ ਵਿੱਚ ਹੀ ਸੀ ਬਟੇ ਦੇ ਡਿਸਪੂਟ ਚ ਪੈਨਦੀ ਲੋੜ ਨਹੀਂ ਉਹਨੇ ਕਿਹਾ ਜ਼ੀਰੋ ਐਫ ਆਈ ਆਰ ਪਹਿਲੇ ਕੱਟੋ ਇਹ ਐਫ ਆਈ ਆਰ ਕੱਟੀ ਜਾਏ ਪੋਸਟਮਾਰਟਮ ਹੈ ਅੱਜ ਵੀ ਵੇਖੋ ਮੈਨੂੰ ਅਫਸੋਸ ਨਾ ਕਹਿਣਾ ਪਵੇ ਕਿ ਭਗਵੰਤ ਮਾਨ ਜੀ ਅੰਡਰ ਪ੍ਰੈਸ਼ਰ ਹੋਮ ਮਿਨਿਸਟਰ ਅੰਡਰ ਪ੍ਰੈਸ਼ਰ ਇਹਨਾਂ ਦੇ ਡਾਕਟਰ ਅੰਡਰ ਪ੍ਰੈਸ਼ਰ ਨੇ ਅਜੇ ਸਾਰਿਆਂ ਦੇ ਜਿਸਮ ਦੇ ਵਿੱਚ ਜਿਹੜੇ ਸ਼ਰਲੇ ਨੇ ਉਹਨਾਂ ਦੇ ਜਿਸਮ ਚ ਪੈਨ ਕੋਈ ਬਾਹਰ ਕੱਢਿਆ ਨਹੀਂ ਗਿਆ ਬਕਾਇਦਾ ਤੌਰ 'ਤੇ ਉਹਨਾਂ ਦਾ ਜਿਹੜੇ ਉਹਨਾਂ ਦੇ ਹੋਏ ਨੇ ਐਕਚਰਿਸ ਹੋਏ ਨੇ ਉਹਨਾਂ ਵਿੱਚ ਪੈਲਟ ਸ਼ੋਰ ਹੈ ਕਿਉਂ ਨਹੀਂ ਕੱਢੇ ਜਾ ਰਹੇ ਕਿਉਂਕਿ ਜੋ ਬਾਹਰ ਕੱਢੇ ਜਾਣਗੇ 307 ਦਾ ਕੇਸ ਰਜਿਸਟਰ ਕਰਨਾ ਪਵੇਗਾ ਇਹ ਹੁਣ ਭਗਵੰਤ ਮਾਨ ਜੀ ਕਿੰਨਾ ਚਿਰ ਤੁਸੀਂ ਪੰਜਾਬ ਦੇ ਲੋਕਾਂ ਕੋ ਭਜੋਗੇ ਕਿੰਨਾ ਚਿਰ ਤੁਸੀਂ ਸੈਂਟਰ ਦੀ ਵਿਚੋਲਗੀ ਕਰੋ ਬਾਹਰ ਨਿਕਲੋ ਇੱਕ ਨਹੀਂ ਕੋਈ ਵੱਡੀ ਸਾਜ਼ਿਸ਼ ਆ ਜੀ ਭਗਵੰਤ ਮਾਨ ਜਿਹੜਾ ਬੀਜਪੀ ਦਾ ਰਲ ਕੇ ਐਡਿਟੀਵਿਟੀ ਗੇਮ ਪੰਜਾਬ ਦੇ ਦੇਖੋ ਮੈਂ ਮੈਂ ਇੱਥੇ ਵੇਖੋ ਇਸ ਟਾਈਮ ਅਸੀਂ ਕਿਸਾਨਾਂ ਦੇ ਅਸਲੇ 'ਤੇ ਆਏ ਮੈਂ ਸਿੱਧੇ ਤੌਰ ਕੋਈ ਇਹੋ ਜਿਹਾ ਇਲਜ਼ਾਮ ਲਗਾਉਣਾ ਨਹੀਂ ਚਾਹੁੰਦਾ ਅੱਛਾ ਇੱਕ ਮੈਂ ਇੱਕ ਮਿੰਟ ਮੈਂ ਇਹੀ ਗੱਲ ਕਹੂੰਗਾ ਭਗਵੰਤ ਮਾਨ ਨੂੰ ਆ ਟਾਈਮ ਆ ਗਿਆ ਮਾਨ ਸਾਹਿਬ ਲੀਡਰ ਨੂੰ ਕਿਹਾ ਜਾਂਦਾ ਜਿਹੜਾ ਮੌਕੇ ਤੇ ਆ ਕੇ ਆਪਣੇ ਲੋਕਾਂ ਨਾਲ ਆਪਣੀ ਕਿਸਾਨੀ ਨਾਲ ਆਪਣੇ ਸੂਬੇ ਨਾਲ ਖੜਾ ਹੋ ਹੁਣ ਤਾਂ ਇੱਕ ਮਿੰਟ ਹੁਣ ਟਾਈਮ ਆਇਆ ਹੈ ਹੁਣੇ ਵਿਚਲਾ ਕੰਮ ਨਹੀਂ ਹੋਣਾ ਯਾ ਤੈਨੂੰ ਪੰਜਾਬ ਨਾਲ ਖਲੋਣਾ ਪੈਣਾ ਜਾਂ ਤੈਨੂੰ ਸੈਂਟਰ ਨਾਲ ਤੇ ਰਹਿਣੇ ਨਾਲ ਖਲੋਣਾ ਪੈਣਾ। ਤੋਂ ਇਸ ਗੱਲ ਕਾਰਨ ਪਹਿਲੀ ਮਾਰਚ ਤੋਂ ਅਸੈਂਬਲੀ ਸੈਸ਼ਨ ਹੋਣੇ। ਅਸੀਂ ਇਹ ਸੈਸ਼ਨ ਚੱਲਣ ਨਹੀਂ ਦੇਣਾ ਜਿੰਨਾ ਚਿਰ ਇਹ ਪਹਿਲੇ ਫੈਸਲਾ ਐਫਆਈਆਰਾਂ ਦਾ ਹੁੰਦਾ। ਜਿਹਨ ਇੱਕ ਪ੍ਰੋਵੀਜ਼ਨ ਹੈ ਇੰਡੀਅਨ ਪਿਨਲ ਕੋਰਟ ਦੇ ਵਿੱਚ ਕਿ ਜੇ ਕੋਈ ਕਿਸੇ ਚੱਲਦੀ ਰੋਡ ਨੂੰ ਬਲੌਕ ਕਰੂਗਾ ਪਰਮਨੈਂਟਲੀ ਉਹ ਤੇ ਪਰਚਾ ਦਰਜ ਹੁੰਦਾ ਹੈ ਪ੍ਰੋਵੀਜ਼ਨ ਹੈ। ਤੇ ਇਹ ਹਰਿਆਣਾ ਸਰਕਾਰ ਤੇ ਐਫਆਈਆਰਾਂ ਦਰਜ ਹੋਣ ਚਾਹੀਦੀ। ਮੈਂ ਕਹਿੰਦਾ ਪਹਿਲੇ ਆ ਜਿਹੜਾ ਇੱਡਾ ਸੰਗੀਨ ਜੁਰਮ ਕੀਤੇ ਕਤਲ ਕੀਤੇ ਪਹਿਲੇ ਉਹਨਾਂ ਦੀ ਤੇ ਕਰ ਲੋ ਸੜਕ ਦੀ ਤੇ ਬਾਅਦ ਚ ਵੀ ਕਰ ਲੈ। ਬਈ ਉਸ ਤਰ੍ਹਾਂ ਵਿਗਰਮ ਵਿਗਰਮ ਦੀ ਥਿਊਰੀ ਭੂਮਿਕਾ ਨੂੰ ਕਿਸ ਤਰ੍ਹਾਂ ਵੇਖਦੇ ਹੋ ਕਿ ਪ੍ਰਿਤਪਾਲ ਨੂੰ ਉਹਨਾਂ ਨੇ ਕੱਲ ਪੀਜੀ ਪਹੁੰਚਾਇਆ ਜਿਹੜੀ ਭੂਮਿਕਾ ਸਰਕਾਰ ਨੂੰ ਅਦਾ ਕਰਨੀ ਚਾਹੀਦੀ ਸੀ ਉਹ ਵਿਗਰਮ ਜੁਟੀਆ ਨਵਾਰ। ਮੇਰੀ ਬੇਨਤੀ ਇੱਕ ਸੁਣ ਲੋ। ਮੈਂ ਕਿਸੇ ਇੰਡੀਵਿਜੂਅਲ ਬਾਰੇ ਗੱਲ ਨਹੀਂ ਕਰਨਾ ਚਾਹੁੰਦਾ। ਹਰ ਪੰਜਾਬੀ ਜਿਹੜਾ ਇੱਕ ਦੂਜੇ ਦੀ ਮਦਦ ਕਰ ਰਿਹਾ ਸੀ ਉਹਨੂੰ ਵੈਲਕਮ ਕਰ। ਜਿਹੜਾ 1 ਕਰੋੜ ਕਿਸੇ ਪਾਰਟੀ ਨਾਲ ਹੋਏ ਕਿਸੇ ਪਾਰਟੀ ਨਾਲ ਕੋਈ ਸਾਥੀ ਭਾਵੇਂ ਸਾਡੀ ਪਾਰਟੀ ਦਾ ਸਾਡੀ ਵਿਰੋਧੀ ਜਮਾਤਾਂ ਦਾ ਜਿਹੜਾ ਇਸ ਟਾਈਮ ਕਿਸਾਨਾਂ ਦੀ ਪਿੱਠ ਪਿੱਛੇ ਕਰੋਗਾ ਮੈਂ ਉਹਦੀ ਸੁਣਦਾ 1 ਕਰੋੜ ਰੁਪਏ ਦੀ ਮਦਦ ਕੀਤੀ ਗਈ ਹੈ 1 ਕਰੋੜ ਰੁਪਏ ਦੀ ਉਹਦੇ ਬਾਰੇ ਤੁਹਾਡੇ ਕੀ ਜੀ ਦੇਖੋ ਮੇਰੀ ਸੁਣ ਲੋ 1 ਕਰੋੜ ਦੀ ਮਦਦ ਦਾ ਮਕਸਦ ਇਹ ਸੀ ਕਿ 302 ਦਾ ਪਰਚਾ ਦਰਜ ਨਾ ਕਰਨਾ ਪਵੇ ਪੋਸਟ ਮਾਰਟਮ ਕਰਨਾ ਨਾ ਪਵੇ ਜੀ ਸ਼ੁਭਰ ਕਰਨ ਸਿੰਘ ਨੂੰ ਖੜਕੇ ਸੰਸਕਾਰ ਕਰ ਦਿੱਤਾ ਜਾਏ ਜਿਸ ਤਰ੍ਹਾਂ ਉਦੋਂ ਸਾਡੇ ਨੌਜਵਾਨ ਰੈਪ ਸਿੰਗਰ ਦਾ ਮੂਸੇ ਵਾਲੇ ਦਾ ਕਰ ਦਿੱਤਾ ਗਿਆ ਸੀ ਇਸ ਇਸ਼ੂ ਨੂੰ ਨੌਨ ਇਸ਼ੂ ਬਣਾਣਾ ਕੇ ਕਰੋੜ ਰੁਪਇਆ ਦੇ ਦੋ ਮੰਨ ਜਾਣ ਕੇ ਗਰੀਬ ਲੋਕ ਨੇ ਬਟ ਉਹਨਾਂ ਨੇ ਪੰਜਾਬੀਆਂ ਵਾਲੀ ਉਹ ਗੱਲ ਵਿਖਾਈ ਉਹਨੇ ਕਿਹਾ ਨਾ ਤੇ ਅਸੀਂ ਕਰੋੜ ਲਈਏ ਨਾ ਲਈਏ ਨੌਕਰੀ ਪਹਿਲੇ ਕਰੋ ਐਫ ਆਈ ਆਰ ਦਰਜ ਪਹਿਲੇ ਅਨਲ ਵੇਜੇ ਦਾ ਨਾਮ ਰਜਿਸਟਰ ਕਰੋ ਫਿਰ ਕਰਾਵਾਂਗੇ ਪੋਸਟਮਾਰਟਮ ਫਿਰ ਅਸੀਂ ਬਾਕੀ ਦਾ ਕੰਮ ਕਰਾਂਗੇ ਪਰ ਪ੍ਰਸ਼ਾਸਨ ਵੱਲੋਂ ਵੀ ਉਹਦੀ ਦੇਰ ਤੇ ਮਤਲਬ ਆ ਰਿਹਾ ਸਕਿਉਰਟੀ ਲਾਈ ਪਈ ਆ ਕੀ ਪੰਜਾਬ ਕਾਂਗਰਸ ਜਾਂ ਹੋਰ ਵਿਰੋਧੀ ਪਾਰਟੀਆਂ ਇਕੱਠੀਆਂ ਹੋ ਕੇ ਪੰਜਾਬ ਸਰਕਾਰ ਦੇ جواب ਪਨਾਨ ਗਿਆ ਕੀ ਉਸ ਬੱਚੇ ਦਾ ਸੰਸਕਾਰ ਕੀਤਾ ਜਾ ਦੇਖੋ ਮੇਰੀ ਸੁਣ ਲਓ ਅਸੀਂ ਦਬਾਅ ਬਣਾਉਣ ਵਾਸਤੇ ਤੇ ਪ੍ਰਤਾਪ ਸਿੰਘ ਬਾਜਵਾ ਇੱਥੇ ਆਇਆ ਹੈ ਲੀਡਰ ਆਫ ਦੀ ਆਪੋਜੀਸ਼ਨ ਜੀ ਆਇਆ ਹੈ ਦਬਾਅ ਬਣਾਉਣ ਵਾਸਤੇ ਹੀ ਆਇਆ ਹੈ ਭਗਵੰਤ ਮਾਨ ਜੀ ਪੰਜਾਬ ਦੇ ਲੋਕਾਂ ਖਲੋਣਾ ਪੈਣਾ ਐਫ ਆਈ ਆਰ ਦਰਜ ਕਰੋ ਜੀ ਮੈਨੂੰ ਦੱਸੋ ਮੈਂ ਤੁਹਾਨੂੰ ਬਹਿਬਲ ਕਰਾਂਦਾ ਤੇ ਉਹਦਾ ਆਲਰੇਡੀ ਕਹਿ ਦੱਸੇ ਹੀ ਹੈ ਸਾਰਾ ਮਸਲਾ ਕਿ ਜੇ ਉਦੋਂ ਹੋਇਆ ਤੋ ਇਸੇ ਤਰ੍ਹਾਂ ਐਫ ਆਈ ਆਰ ਤੁਸੀਂ ਦਰਜ ਕਰੋ ਐਫ ਆਈ ਆਰ ਦਰਜ ਕਰੋਗੇ ਤੇ ਸੈਂਟਰ ਨਾਲ ਸੋळा ਫੇਰ ਇਹਨਾਂ ਦੀ ਚੱਲ ਨਹੀਂ ਸਕਦੀ ਮਾਜਾ ਸਾਹਿਬ ਕਿਵੇਂ ਦੇਖਦੇ ਹੋ ਕਿ ਕੇਂਦਰ ਦੇ ਨਾਲ ਗੱਲਬਾਤ ਚੱਲ ਰਹੀ ਹੈ ਉਸੇ ਤਰ੍ਹਾਂ ਪੰਜਾਬ ਸਰਕਾਰ ਤੇ ਕਿਸਾਨਾਂ ਆਮਲੇ ਸੜਕੂ ਨਹੀਂ ਬਚੋ ਹੋ ਰਿਹਾ ਮੇਰੇ ਇਹ ਸਥਿਤੀ ਨੂੰ ਕਿਵੇਂ ਜਿਹੜਾ ਮੇਨਟੇਨ ਕੀਤਾ ਜਾਵੇ ਕਿਉਂਕਿ ਇੱਕ طرف ਕੇਂਦਰ ਦੇ ਨਾਲ ਮੀਟਿੰਗ ਦਾ سلسلہ ਜਿਹੜਾ ਰੁਕ ਚੁੱਕਾ ਹੈ ਇੱਕੋ ਇੱਕ ਮੇਰੀ ਗੱਲ ਮੋਟੇ ਤੌਰ 'ਤੇ ਸਮਝ ਲਓ ਇਲੈਕਸ਼ਨਾਂ ਆਣ ਵਾਲੀਆਂ ਨੇ ਆਹ ਜਿਹੜੀ ਤੁਸੀਂ ਗੱਲਾਂ ਕਰਦੇ ਹੋ ਐਮਐਸਪੀ ਦੀਆਂ ਜਾਂ ਕੇਸ ਵਾਪਸ ਲੈਣ ਦੀਆਂ ਜਾਂ ਫਾਈਨੈਂਸ਼ਲੀ ਕੰਪਨਸੇਟ ਕਰਨ ਦੀਆਂ ਇਹਦੇ 35-40 ਮੀਟਿੰਗਜ਼ ਜਦੋਂ ਤਿੰਨ ਕਾਲੇ ਕਾਨੂੰਨ ਵਾਪਸ ਲਏ ਨੇ ਐਸਕੇਐਮ ਦੇ ਨਾਲ ਸਾਰੀ ਸੈਂਟਰਲ ਗਵਰਨਮੈਂਟ ਦੀ ਹੋ ਚੁੱਕੀ ਹੈ ਤੇ ਉਹਨਾਂ ਦੇ ਪੋਟੇ ਆ ਤੇ ਇਹ ਕਿਹੜੀ ਕੋਈ ਨਵੀਂ ਗੱਲ ਏ ਸੈਂਟਰ ਤੋਂ ਕੋਈ ਆਸ ਉਮੀਦ ਨਾ ਦੇਖੋ ਵੇਖੋ ਮੋਟੀ ਗੱਲ ਸਮਝ ਲਓ ਜਾਂ ਕਾਰਪੋਰੇਟ ਵਰਲਡ ਦਾ ਫਾਇਦਾ ਹੋ ਸਕਦਾ ਜਾਂ ਕਿਸਾਨੀ ਦਾ ਹੋ ਸਕਦਾ ਦੁਨੀਆ ਭਰ ਦੇ ਵਿੱਚ ਜਿਹੜਾ ਕਿਸਾਨੀ ਨਾਲ ਖਲੋ ਗਿਆ ਉਹ ਕਾਰਪੋਰੇਟ ਵਰਲਡ ਨਾਲ ਨਹੀਂ ਖਲੋ ਸਕਦਾ ਜਿਹੜਾ ਕਾਰਪੋਰੇਟ ਵਰਲਡ ਨਾਲ ਖਲੋ ਗਿਆ ਉਹ ਫਿਰ ਕਿਸਾਨੀ ਨਾਲ ਨਹੀਂ ਖਲੋ ਸਕਦਾ ਤੇ ਜਿਹੜਾ ਕੈਪਟਨ ਮੋਰਿੰਦਰ ਸਿੰਘ ਮਿਲ ਕੇ ਆਏ ਨੇ ਉਹਦੇ ਬਾਰੇ ਤੁਸੀਂ ਕੀ ਕਹਿੰਦੇ ਹੋ ਤੁਹਾਨੂੰ ਬੇਨਤੀ ਕੈਪਟਨ ਸਾਹਿਬ ਦੀ ਤੇ ਮੇਖੋ ਬਦਕਿਸਮਤੀ ਦੀ ਗੱਲ ਏ ਪੰਜਾਬ ਸੁੱਕਣੇ ਪਿਆ ਪੰਜਾਬ ਦੇ ਕਿਸਾਨੀ ਜਿਹੜੀ ਏ ਉਹਨਾਂ ਨੂੰ ਸਾਡੇ ਨੌਜਵਾਨ ਬੱਚੇ ਹਸਪਤਾਲਾਂ ਚ ਪਏ ਨੇ ਕੈਪਟਨ ਸਾਹਿਬ ਆਪਣੀ ਘਰ ਦੀ ਨੂੰ ਪਾਰਲੀਮੈਂਟ ਦੀ ਸੀਟ ਜਿਤਾਉਣ ਵਾਸਤੇ ਹੁਣ ਇਹ ਇਸ ਅਲਾਈਅੰਸ ਦੇ ਚੱਕਰ 'ਚ ਪਏ ਦੇ ਵੇਖੋ ਤੁਸੀਂ ਕਪਤਾਨ ਸਾਹਿਬ ਤੋਂ ਮਿਆਸ ਕਰੂੰਗਾ ਕਪਤਾਨ ਸਾਹਿਬ ਪੰਜਾਬ ਨੇ ਦੋ ਵਾਰ ਮੁੱਖ ਮੰਤਰੀ ਬਣਾਇਆ ਤੁਹਾਨੂੰ ਇੱਜ਼ਤ ਦਿੱਤਾ ਸਨਮਾਨ ਦਿੱਤਾ ਪੰਜਾਬ ਦੀ ਕਿਸਾਨੀ ਨਾਲ ਖਲੋਵੋ ਵਾਅਦਾ ਕਿਹੜਾ ਛੱਡੋ ਪੰਜਾਬ ਦੇ ਲੋਕਾਂ ਹਰਿਆਣਾ ਸਾਹਿਬ ਇਸ ਤਰ੍ਹਾਂ ਘੱਟ ਜੋੜ ਹੋ ਗਿਆ ਤੁਸੀਂ ਜਾਓਗੇ ਪ੍ਰਚਾਰ ਕਰਨਾ ਹਰਿਆਣਾ ਦੇ ਨਾਲ ਅਸੀਂ ਕਿਤੇ ਨਹੀਂ ਜਾਵਾਂਗੇ ਅਸੀਂ ਪੰਜਾਬ ਦੇ ਵਿੱਚ ਵੇਖੋ ਪਹਿਲੇ ਹੱਥੋਂ ਹੀ ਤੁਹਾਨੂੰ ਮੈਂ ਦੱਸਿਆ ਸੀ ਸਾਡੀ ਕਲੀਅਰ ਕਟ ਅਜ ਤੋਂ 6 ਮਹੀਨੇ ਪਹਿਲੇ ਅਸੀਂ ਜੀ ਸਾਡਾ ਕੋਈ ਆਪ ਦਾ ਪੰਜਾਬ 'ਚ ਲੈ ਲੈਂਦੇ ਹਾਂ ਇੱਕ ਦੂਜੇ ਦੇ ਖਿਲਾਫ ਤੁਹਾਨੂੰ ਬਿਆਨ ਵੀ ਦੇਣੇ ਪੈਣਗੇ ਤੇ ਰੋਜ਼ ਦੇ ਰਹੇ ਕਿਤੇ ਹੋ ਰਾ ਇੱਥੇ ਮੈਂ ਇਹਦੇ ਆਪ ਦੇ ਖਿਲਾਫ ਹੀ ਆਇਆ ਇਹਨਾਂ ਦੇ ਆਕੇ ਥੋੜਾ ਆ ਹਰਿਆਣਾ ਦੇ ਨਿਸ਼ਚੇ ਨਾਮ ਆ ਕੇ ਵੀ ਪ੍ਰਚਾਰ ਕਰਨ ਜਾਣਗੇ ਮੈਂ ਬਿਲਕੁਲ ਨਹੀਂ ਜਾ ਬਾਈਓ ਸਾਹਿਬ ਮੈਨੂੰ ਮੈਂ ਆਪਣੀ ਜੋ ਆਪਣੇ ਹਰ ਸਵਾਰੀ ਆਪਣੇ ਸਮਾਨ ਦੀ ਜ਼ਿੰਮੇਵਾਰ ਵਾਲੀ ਬਾਈ ਮੈਨੂੰ ਪੁੱਛਿਆ ਮੈਂ ਜਵਾਬ ਦਿੱਤਾ ਹੁਣ ਬਾਕੀ ਸਮਾਨ ਕਿਉਂਕਣ ਤਿਆਰ ਨੇ ਕਿ ਛੱਡਣ ਨੂੰ ਤਿਆਰ ਹੋ ਤੇ ਉਹ ਹੀ ਦੱਸ ਮੈਂ ਨਹੀਂ ਜਾਊ ਬਾਈਓ ਸਾਹਿਬ ਲੱਗਦਾ ਕਿ ਜਿਸ ਤਰ੍ਹਾਂ ਘੱਟ ਜੋੜ ਦਾ ਜਵਾਬ ਦਿੱਤਾ ਗਿਆ ਇੰਡੀਪੈਂਡੈਂਟ ਵਾਕੇ ਪਾਸੇ ਸ਼ੇਅਰਿੰਗ ਹੋ ਗਈ ਹੈ ਪੰਜਾਬ ਤੋਂ ਦਾ ਜਵਾਬ ਹੀ ਹੈ ਲੱਗਦਾ ਕਿ ਕਾਂਗਰ ਜਨਤ ਦੇ ਵਿੱਚ ਕਾਂਗਰਸ ਸਰਵਾਈਵ ਹੀ ਨਹੀਂ ਕਰੇਗੀ ਚੜਦੀ ਕਲਾ ਚਰੇਗੀ ਗੁਰੂ ਮਹਾਰਾਜ ਸਾਹਿਬ ਦੀ ਇਹ ਬਾਪਰ ਕਿਰਪਾ ਨਾਲ ਕਿਸਾਨਾਂ ਦੀ ਬਾਪਰ ਕਿਰਪਾ ਨਾਲ ਪੰਜਾਬ ਦੇ ਲੋਕਾਂ ਦੀ ਬਾਪਰ ਕਿਰਪਾ ਨਾਲ ਡਟ ਕੇ ਪੰਜਾਬ ਨਾਲ ਖਲੋਤੇ ਆ ਪੰਜਾਬ ਦੀ ਖਸਾਨੀ ਨਾਲ ਖਲੋਤੇ ਆ ਆਪਣੇ ਆਪ ਹੀ ਲੋਕ ਸਾਡੇ ਨਾਲ ਚੱਲਣਗੇ ਉਹਨਾਂ ਨੂੰ ਪਤਾ ਕਿ ਕਿਹੜੀ ਪਾਰਟੀ ਦਮ ਰੱਖ ਕੇ ਸੈਂਟਰ ਨਾਲ ਕੰਪਰੋਮਾਈਜ਼ ਕਰੇਗੀ ਪੰਜਾਬ ਦੇ ਇੱਕ ਮੰਤਰੀ ਸੀ ਕਹਿੰਦੇ 5 ਮਿੰਟਾਂ ਦੇ ਵਿੱਚ ਐਮਐਸਪੀ ਦੇ ਦਾਂਗੇ ਜਿਹੜਾ ਬਜਟ ਸੈਸ਼ਨ ਮੈਂ ਇੱਕ ਤੁਹਾਨੂੰ ਦੱਸਾਂ ਚਾਹੁੰਦਾ 2 ਦਿਨ ਪਹਿਲੇ ਹਨਰੇਬਲ ਸਪੀਕਰ ਸਦਾਰ ਕੁਲਤਾਰ ਸਿੰਘ ਸੰਧਵਾ ਸਾਹਿਬ ਨੂੰ ਮੈਂ ਮਿਲ ਕੇ ਆਇਆ ਮੈਂ ਚਿੱਠੀ ਦੇ ਕੇ ਆਇਆ ਸੰਧਵਾ ਸਾਹਿਬ ਇਲੈਕਸ਼ਨਾਂ ਤੋਂ ਪਹਿਲੇ ਕੇਜਰੀਵਾਲ ਸਾਹਿਬ ਨੇ ਫਿਰ ਭਗਵੰਤ ਮਾਨ ਜੀ ਨੇ ਫਿਰ ਸਾਡੀ ਪਣ ਅਨਮੋਲ ਗगन ਮਾਨ ਨੇ ਗੱਲ ਕਹੀ ਸੀ ਜਿੱਦ ਦਿਨ ਸੈਂਟਰ ਭੱਜ ਗਿਆ 22 ਫਸਲਾ ਵੀ ਐਮਐਸਬੀ ਅਸੀਂ ਰਵਾਂਗੇ ਹੁਣ ਟਾਈਮ ਆਇਆ ਮੈਂ ਆਖਿਆ ਆ ਜਿਹੜਾ ਹੁਣ ਸੈਸ਼ਨ ਆਨ ਲੱਗਾ ਤੁਸੀਂ ਇਸ ਨੂੰ ਲੀਗਲਾਈਜ਼ ਕਰੋ ਹੁਣ ਜੇ ਸੈਂਟਰ ਨਾ ਵੀ ਚੁੱਕੇ ਇਹ ਸਾਰੀਆਂ ਫਸਲਾਂ ਐਮਐਸਪੀ ਦੇ ਰੇਟ ਤੇ ਪੰਜਾਬ ਦੀ ਸਰਕਾਰ ਚੁੱਕੇ ਇੱਕ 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 10 ਮਿੰਟ ਮੇਰੇ ਵੱਲ ਧਿਆਨ ਅਸੀਂ ਪਿਛਲੀ ਜਦੋਂ ਕਾਂਗਰਸ ਦੀ ਗਵਰਨਮੈਂਟ ਸੀ ਮੋਦੀ ਦੇ ਖਿਲਾਫ ਇੱਕ ਬਿੱਲ ਲੈ ਕੇ ਆਏ ਸੀ ਕਿ ਸਿਵਲ ਪ੍ਰोसीजर ਕੋਡ ਜਿਹੜਾ ਹੈ ਹਿੰਦੁਸਤਾਨ ਦਾ ਉਹਦੇ ਵਿੱਚ ਤਰਮੀਮ ਅਸੀਂ ਕਹੀ ਸੀ ਕਰੋ ਜਿਹਦੇ ਨਾਲ ਕੋਈ ਵੀ ਵਪਾਰੀ ਵਸਲ ਐਮਐਸਪੀ ਤੋਂ ਥੱਲੇ ਖਰੀਦੇ ਗਰੋਂ 3 ਸਾਲ ਦੀ ਕੈਦ ਹੋਏ ਹਾਨਰੇਬਲ ਗਵਰਨਰ ਨੇ ਵੀਪੀ ਬਰਦਨੌਰ ਸਾਹਿਬ ਨੇ ਉਹ ਫਾਈਲ ਰਾਸ਼ਟਰਪਤੀ ਕੋ ਖੱਲੀ ਮਾਨ ਸਾਹਿਬ ਨੂੰ ਮੈਂ ਉਹ ਵੀ ਕਹੂੰਗਾ ਉਹ ਵੀ ਫਾਈਲ ਵਾਪਸ ਮਗਾਓ ਕਾਨੂੰਨ ਪੰਜਾਬ ਦੇ ਵਿੱਚ ਇੱਕ ਤੇ ਲੈ ਕੇ ਆਓ ਕਿ ਅਸੀਂ ਐਮਐਸਪੀ ਤੇ ਸਾਰੀਆਂ ਫਸਲਾਂ ਬਾਈ ਖਰੀਦਾਂਗੇ ਕਿਉਂਕਿ ਤੁਸੀਂ ਸਾਰੇ ਸੁਣ ਚੁੱਕੇ ਹੋ ਮਾਨ ਸਾਹਿਬ ਨੂੰ ਕੇਜਰੀਵਾਲ ਨੂੰ ਵੀ ਤੇ ਅਨਮੋਲਕਾ ਕਰੋ ਦੂਜੀ ਗੱਲ ਇਹ ਜਿਹੜਾ ਫਸਲ ਇਸ ਤੋਂ ਘੱਟ ਖਰੀਦੇਗਾ ਉਹਨੂੰ 3 ਸਾਲ ਦੀ ਅਸੀਂ ਕੈਦ ਕਰਾਂਗੇ ਉਹ ਫਾਈਲ ਰਾਸ਼ਟਰਪਤੀ ਕੋ ਪਈ ਹੈ ਵਾਪਸ ਸੇ ਮੰਗਾਓ ਤੇ ਪੰਜਾਬ ਦੇ ਲੋਕਾਂ ਨਾਲ ਖੜੇ ਹੋਵਾਂਗੇ ਮਾਲਾ ਸਾਹਿਬ ਇੱਕ ਹੀ ਚੀਜ਼ ਮਤਮਾ ਜੀ ਕਹਿੰਦੇ ਸੀ ਵੀ ਪਹਿਲਾਂ ਪੋਸਟਮਾਰਟਮ ਹੋ ਜਾਂਦੋ ਫਿਰ ਵਿਚਾਰ ਕਰਾਂਗੇ ਆਪਾਂ ਇਹ ਕਾਰਵਾਈ ਕਰਾਂਗੇ ਆਪਾਂ ਇਹ ਕਰਾਂਗੇ ਬਿਲਕੁਲ ਗਲਤ ਹੈ ਪਹਿਲੇ ਐਫ ਆਈ ਆਰ ਹੋਏਗੀ ਫਿਰ ਪੋਸਟਮਾਰਟਮ ਟੈਕਨੀਕਲੀ ਗਲਤ ਹੈ ਇਹ ਬਕਾਇਦਾ ਤੌਰ ਤੇ देयर इज नो ਬਾਈਂਡਿੰਗ ਕਾਨੂੰਨੀ ਤੌਰ ਤੇ ਮੈਂ ਦੱਸਣਾ ਜ਼ੀਰੋ ਐਫ ਆਈ ਆਰ ਪਹਿਲੇ ਹੁੰਦੀ ਤੁਸੀਂ ਮੈਨੂੰ ਦੱਸੋ ਜਿੱਥੇ ਵੀ ક્રાઈમ ਹੁੰਦਾ ਪਹਿਲੇ ਐਫਆਈਆਰ ਹੁੰਦੀ ਹੈ ਪੋਸਟਮਾਰਟਮ ਬਾਅਦ ਚ ਹੁੰਦਾ ਕਦੀ ਪੋਸਟਮਾਰਟਮ ਪਹਿਲੇ ਕਰਕੇ ਮਗਰੋਂ ਐਫਆਈਆਰ ਦਰਜ ਕਰਦੇ ਸੁਣਿਆ ਹੋ ਸਕਦਾ ਹੈ 174 ਦੀ ਕਾਰਵਾਈ ਕਰਕੇ ਕਰਦੇ ਅੱਛਾ ਜਤਾਇਆ ਜੀ ਕਿ ਪੰਜਾਬ ਸਰਕਾਰ ਪ੍ਰੈਸ਼ਰ ਬਣਾਉਣ ਦਾ ਕੰਮ ਕਰ ਰਹੀ ਹੈ ਨੁਮਾਇंदे ਭੇਜ ਰਹੀ ਹੈ ਕੱਲ ਇੱਕ ਮਾਂ ਦਾ ਬਿਆਨ ਵੀ ਸਾਹਮਣੇ ਆ ਗਿਆ ਉਹ ਕਹਿੰਦੇ ਮੈਂ ਜਿਹੜੀ ਆਪਣੇ ਬੇਟੇ ਦਾ ਟੋਂਗੀ ਕਿ ਸਸਤਾਲ ਕਰ ਦਿੱਤਾ ਜਾਵੇ ਦੇਖੋ ਮੇਰੀ ਮੇਰੀ ਬੇਨਤੀ ਸੁਣ ਲੋ ਜਦੋਂ ਵੀ ਪੰਜਾਬ 'ਚ ਇਸ ਕਿਸਮ ਦਾ ਮੌਕਾ ਆਇਆ ਇਹਨਾਂ ਨੇ 2-3 ਪੱਕੇ ਅਫਸਰ ਪੰਜਾਬ ਪੁਲਿਸ ਨੇ ਛੱਡੇ ਨੇ ਜਿਹਦੇ ਵਿੱਚ ਇੱਕ ਜਸਕਰਨ ਸਿੰਘ ਨਾਮ ਦਾ ADGP ਹੈ ਉਹ ਮੂਸੇਵਾਲੇ ਸਾਹਿਬ ਦੇ ਵੀ ਜਦੋਂ ਪਹਿਲੀ ਵਾਰ ਇਹ ਹੋਇਆ ਇਹ ਹੀ ਬੰਦੇ ਸਨ ਜਿਹੜੇ ਇਹ ਗੱਲ ਕਹਿੰਦੇ ਸੀ ਕਿ ਉਹਨਾਂ ਦੀ লাশ ਨੂੰ ਨਾ ਬਾਹਰ ਰੱਖੋ ਸਸਕਾਰ ਇਮੀਡੀਏਟਲੀ ਕਰਾਓ ਅਸੀਂ ਕਾਤਲ ਫੜਾਂਗੇ ਅਸੀਂ ਵੈਪਨ ਰਿਕਵਰ ਕਰਾਂਗੇ ਜਿਨ੍ਹਾਂ ਨੇ ਕਤਲ ਕਰਵਾਏ ਨੇ ਲਾਰੈਂਸ ਬਿਸ਼ਨੋਈ ਵਰਗੇ ਉਹਨਾਂ ਨੂੰ ਮੇਜਰਲੀ ਇੰਟਰੋਗੇਸ਼ਨ ਲੈ ਕੇ ਆਵਾਂਗੇ ਨਾ ਕਿਸੇ ਨੇ ਬਿਸ਼ਨੋਈ ਨੂੰ ਪੁੱਛਿਆ ਨਾ ਉਹਨਾਂ ਕਾਤਲਾਂ ਨੂੰ ਪੁੱਛਿਆ ਨਾ ਉਹਨਾਂ ਹਥਿਆਰਾਂ ਨੂੰ ਪੁੱਛਿਆ ਸੇਮ ਹੀ ਹੈ ਸ਼ੋਭ ਕਰਨਜੀਤ ਜੀ ਦੀ ਵੀ ਜਿਹੜੀ ਬਦਕਿਸਮਤੀ ਦੇ ਨਾਲ ਸ਼ਹਾਦਤ ਹੋਈ ਏ ਇਹ ਵੀ ਇਹਨਾਂ ਰੋਲ ਦੇਣੀ ਇਸੇ ਚੱਕਰ ਦੀ ਇਹ ਤੇ ਚਾਹਦੇ ਪੈਸੇ ਲਓ ਤੇ ਘਰਾਂ ਨੂੰ ਜਾਓ ਜੀ ਭਾਈ ਸਾਹਿਬ ਕੁਝ ਹੋਰ ਕਹਿਣਾ ਚਾਹੁੰਦੇ ਹੋ ਧੰਨਵਾਦ